ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਕਿਉਂਕਿ ਭਾਵੁਕ ਇੰਨਾ ਕੁ ਹੋ ਗਏ ਕਿ ਅੱਜ ਸੱਟ ਹੀ ਇੰਨੀ ਕੁ ਵੱਜੀ ਕਿ ਬੋਲਣਾ ਪੈ ਗਿਆ, ਵੀਡੀਓ ਬਣਾਉਣੀ ਪੈ ਗਈ। ਤੇ ਕਹਿੰਦੇ ਨਵੇਂ 9 ਦਿਨ, ਪੁਰਾਣੇ 100 ਦਿਨ, ਨਵੇਂ 9 ਦਿਨ, ਪੁਰਾਣੇ 100 ਦਿਨ। ਤੇ ਗੱਲ ਕਰਨ ਲੱਗਾ ਸੁਸ਼ੀਲ ਕੁਮਾਰ ਰਿੰਕੂ ਜੀ ਦੇ। ਉਹ ਬੰਦਾ ਇੱਕ ਘਰ ਦੀ ਰਸੋਈ ਵਿੱਚ ਡਸਟਬਿਨ ਨਹੀਂ ਹੁੰਦਾ, ਡਸਟਬਿਨ ਦੇ ਵਿੱਚ ਪਿਆ ਇੱਕ ਕਚਰਾ ਸੀ। ਸੁਸ਼ੀਲ ਕੁਮਾਰ ਰਿੰਕੂ ਵੇਖੇ ਤੇ ਵੀਡੀਓ ਜ਼ਰੂਰ ਵੇਖੇ, ਜੇ ਉਹ ਵਾਕਈ ਵੀ ਆਪਣੇ ਆਪ ਨੂੰ ਬੰਦਾ ਸਮਝਦਾ ਨਾ, ਉਹ ਵੀਡੀਓ ਜ਼ਰੂਰ ਵੇਖੇ ਮੇਰੀ ਤੇ ਦਿਮਾਗ 'ਚ ਗੱਲ ਭਾਵੇ ਤੇ ਸੋਚੇ। ਉਹ ਇੱਕ ਕਚਰਾ ਸੀ ਡਸਟਬਿਨ ਦਾ ਰਸੋਈ ਦੇ ਵਿੱਚ ਪਿਆ। ਉਸ ਕਚਰੇ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸ਼੍ਰੀ ਸੰਦੀਪ ਪਾਠਕ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਉਹ ਕਚਰੇ ਨੂੰ ਚੁੱਕਿਆ, ਕੱਢਿਆ, ਹੈਂ, ਉਹਨੂੰ ਉਹਦਾ ਮੁੱਲ ਪਾਇਆ ਕਚਰੇ ਦਾ। ਤੇ ਮੁੱਲ ਕੀ ਪਾਇਆ ਉਹਦਾ? ਕਿ ਉਹਨੂੰ ਚੁੱਕ ਕੇ ਦੇਸ਼ ਦੀ ਮਹਾਨ ਪਾਰਲੀਮੈਂਟ ਵਿੱਚ ਜਿਤਾ ਕੇ ਭੇਜਿਆ। ਤੇ ਪੰਜਾਬ ਦਾ ਜਿੰਨਾ ਵੀ ਵਲੰਟੀਅਰ ਆ, ਸਾਰਾ ਜਲੰਧਰ ਭੇਜਤਾ ਕਿ ਰਾਤ ਦਿਨ ਇੱਕ ਕਰਤਾ। ਕਈ ਐਸੇ ਵਲੰਟੀਅਰ ਜਿਨ੍ਹਾਂ ਆਪਦੇ 15-15, 20-20 ਦਿਨ ਘਰ ਦਾ ਮੂੰਹ ਹੀ ਨਹੀਂ ਵੇਖਿਆ, ਬੱਚਿਆਂ ਦਾ ਮੂੰਹ ਹੀ ਨਹੀਂ ਵੇਖਿਆ, ਇੰਨੀ ਮਿਹਨਤ ਕੀਤੀ ਤੇ ਉਹਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਕੀ ਮਾੜਾ ਕੀਤਾ? ਇੱਕ ਹਾਰਿਆ ਹੋਇਆ ਐਮਐਲਏ, ਆਮ ਬੰਦੇ ਨੂੰ ਆਮ ਤੁਰਿਆ ਫਿਰਦਾ ਜਿਹੜਾ ਘਰੇ, ਆਮ ਉਹਦੀ ਕੋਈ ਵੈਲਿਊ ਨਹੀਂ, ਹਰਿਆ ਹੋਇਆ ਸੀਗਾ, ਕੋਈ ਗਲੀ ਦਾ ਵੀ ਨਹੀਂ ਉਹਨੂੰ ਕੋਈ ਪੁੱਛਦਾ, ਤੇ ਉਹਨੂੰ ਐਮਪੀ ਬਣਾ ਕੇ ਤੇ ਕਿੱਡਾ ਹੀ ਵੱਡਾ ਉਹਨੂੰ ਪਾਰਲੀਮੈਂਟ ਵਿੱਚ ਭੇਜਿਆ, ਉਹਦੀ ਇੱਜ਼ਤ ਵਧਾਈ, ਉਹਨੂੰ ਕਿੱਡੇ ਵੱਡੇ ਰੈਂਕ ਤੇ ਬਿਠਾਤਾ। ਤੇ ਉਹ ਬੰਦਾ ਅੱਜ ਗੱਦਾਰੀ ਕਰ ਗਿਆ ਤੇ ਕਹਿੰਦਾ ਪਾਰਟੀ ਨੇ ਮੈਂ ਜਿਹੜੇ ਵਾਅਦੇ ਕੀਤੇ ਜਿਮਨੀ ਚੋਣ ਦੇ, ਸਾਲ 'ਚ ਤੇ ਇਹਨਾਂ ਕੀ ਪਾਰਟੀ ਵਾਅਦੇ ਪੂਰੇ ਕਰਦੇ ਵੀ, ਸਾਲ 'ਚ ਕੀ ਕਿੰਨਾ ਕੁ ਦੇ ਦੂਗੀ ਪਾਰਟੀ? ਤੇ ਦਿੱਤਾ ਵੀ ਆ ਬਹੁਤ ਕੁਛ ਤੈਨੂੰ, ਆਪੇ ਤੋਂ ਕਿੰਨਾ ਵੀ ਆਹ ਦੇਤਾ, ਉਹ ਦੇਤਾ, ਤੇ ਅੱਜ ਤੂੰ ਸਾਡੀ ਪਾਰਟੀ ਨੂੰ ਮਾੜਾ ਕਹਿੰਦਾ ਤੇ ਉੱਧਰ ਚੱਲ ਗਿਆ। ਹੋ ਸਕਦਾ ਤੇਰਾ ਕਸੂਰ ਨਾ ਹੋਵੇ, ਹੋ ਸਕਦਾ, ਕਿਉਂਕਿ ਈਡੀ ਪੰਜਾਬ ਦੇ ਵਿੱਚ ਬੈਠੀ ਹੋਈ ਆ, ਥਾਂ ਥਾਂ ਤੇ ਦਫ਼ਤਰ ਉਹਨਾਂ ਖੋਲ੍ਹੇ ਆ। ਤੇ ਰਹਿੰਦਾ ਖੁੰਹਦਾ ਜਾਖੜ ਜਿਹੜਾ, ਜਾਖੜ ਸਾਹਿਬ ਜੀ, ਸੁਨੀਲ ਜਾਖੜ ਜੀ ਜਿਹੜੇ ਫੋਨ ਕਰਨ ਦਾ ਆ ਤੇ ਸਾਰੇ ਬੰਦਿਆਂ ਦੇ ਜਿਹੜੇ ਉਹ ਈਡੀ ਕੋਲ ਫੋਨ ਕਰਾਉਂਦੇ ਆ, ਉਹਨੂੰ ਪਤਾ ਵਾ ਪੁਰਾਣਾ ਖਿਡਾਰੀ ਆ, ਕਾਂਗਰਸੀ ਕਿਹੜੇ ਕਾਂਗਰਸੀ ਕੋਲ ਕੀ ਆ, ਕਿਹੜੇ ਫਲਾਣੇ ਕੋਲ ਕੀ ਆ, ਉਹ ਕੁੰਡੀਆਂ ਉਹਨਾਂ ਦੇ ਕੋਲ ਆ, ਫੋਨ ਖੜਕਾਈ ਜਾਂਦੇ ਆ। ਈਡੀ ਦਾ ਫੋਨ ਆਉਂਦਾ, ਬੰਦਾ ਉਸੇ ਵੇਲੇ ਮੋੜ ਜਾਂਦਾ, ਚਲੋ ਜੀ ਬੀਜੇਪੀ ਆ। ਤੇ ਬਾਕੀ ਹੈ ਕਿ ਆਮ ਆਦਮੀ ਪਾਰਟੀ ਦੇ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਤਾੜਨਾ ਵੀ ਆ ਤੇ ਕਿ ਜਦੋਂ ਪੁਰਾਣੇ 2013 ਵਾਲੇ, 14 ਵਾਲੇ ਬੰਦੇ, ਹਨਾ, ਉਹਨਾਂ ਵਲੰਟੀਅਰਾਂ, ਸਿਪਾਹੀਆਂ, ਸੱਚੇ ਸਿਪਾਹੀਆਂ ਨੂੰ ਜਦੋਂ ਤੁਸੀਂ ਦਰਕਿਨਾਰ ਕਰਕੇ ਉਹਨਾਂ ਨੂੰ ਨੁੱਕਰੇ ਲਾ ਕੇ ਤੇ ਜਦੋਂ ਇਹੋ ਜਿਹੇ ਬਰਸਾਤੀ ਡੱਡੂਆਂ ਨੂੰ ਟਿਕਟਾਂ ਦਓਗੇ, ਹਸ਼ਰ ਇਹੋ ਹੋਣਾ ਵਾ, ਨਤੀਜੇ ਇਹੋ ਨਿਕਲਣੇ ਆ ਤੇ ਭੁਗਤਣੇ ਪੈਣੇ ਆ। ਤੁਸੀਂ ਤਾਂ ਭੁਗਤਣੇ, ਤੁਹਾਡੇ ਨਾਲ ਅਸੀਂ ਭੁਗਤਣੇ ਆ।
ਕਿਉਂਕਿ ਸਾਡੀਆਂ ਮਿਹਨਤਾਂ, ਅਸੀਂ ਮਿਹਨਤਾਂ ਕੀਤੀਆਂ ਵਾ ਤੇ ਸਾਡੀ ਮਿਹਨਤਾਂ ਨੂੰ ਜ਼ਾਇਆ ਕਰਕੇ ਖੂਹ ਵਿੱਚ ਪਾ ਗਏ। ਸਾਨੂੰ ਅੱਗੋਂ ਕਹਿ ਦਿੰਦੇ ਆ, "ਨੇਕੀ ਕਰ ਖੂਹ ਮੇਂ ਡਾਲ।" ਸਾਨੂੰ ਨੇਕੀਆਂ ਕਰਕੇ ਖੂਹ 'ਚ ਡਾਲ ਕਹਿੰਦੇ, ਡਾਲ ਦਿਓ। ਉਹ ਕਿਹੜਾ ਖੂਹ ਆ ਵੀ ਜਿਹੜਾ ਅਜੇ ਤੱਕ 12-13 ਸਾਲ ਹੋ ਗਏ, ਉਹ ਖੂਹ ਨਹੀਂ ਭਰਨ ਦਿਆ? ਕਿ ਉਦੋਂ ਖੂਹ ਭਰਨਾ ਜਦੋਂ ਸਾਡੇ ਗੋਡਿਆਂ ਪਾਣੀ ਮੁੱਕ ਗਿਆ ਤੇ ਗੋਡਿਆਂ ਪਾਣੀ ਮੁੱਕ ਗਿਆ, ਖੁੰਡੀ ਫੜ ਲਈ ਤੇ ਫਿਰ ਕਹੋਗੇ ਵੀ ਆਏ, ਹਾਂਜੀ ਵੀ ਵਲੰਟੀਅਰ ਸਾਥੀ MLA ਬਣਨਾ। ਉਦੋਂ ਪਤਾ ਵੀ ਇਹ ਪ੍ਰਚਾਰ ਕਰਨ ਜੋਗਾ ਨਹੀਂ, ਉੱਠਣ ਜੋਗਾ ਹੀ ਨਹੀਂ ਆ। ਉਹ ਨੇਕੀ ਕਰ ਖੂਹ ਮੇਂ ਡਾਲ, ਉਹ ਨੇਕੀ, ਉਹ ਖੂਹ ਕਦੋਂ ਭਰੂਗਾ ਉਹਦਾ ਨਹੀਂ ਪਤਾ। ਇਹਨਾਂ ਵਾਰੀ ਖੂਹ ਭਰ ਜਾਂਦਾ, ਨਵਿਆਂ ਵਾਲੀ ਖੂਹ ਭਰ ਜਾਂਦਾ, ਸਾਡੇ ਵਾਲੀ ਖੂਹ ਨਹੀਂ ਭਰਦਾ। ਤੇ ਤੁਸੀਂ ਸਮਝ ਲਓ ਕਿ ਚਾਹੇ ਭਾਵੁਕ ਆ ਜਾਂ ਜਜ਼ਬਾਤੀ ਹੋ ਕੇ ਇਹ ਬੋਲ ਜਿਹੜਾ ਬੋਲਣ ਦਾ ਕਿ ਦੁੱਖ ਬਹੁਤ ਲੱਗਾ ਅੱਜ, ਬਹੁਤ ਜ਼ਿਆਦਾ। ਤੇ ਜਿਹੜਾ ਮੈਂ ਬੋਲ ਰਿਹਾ ਵਾਂ, ਕਹਿ ਦਿੰਦੇ ਆ ਮੈਨੂੰ ਕਈ ਵਾਰੀ, ਮੇਰੀ ਪਾਰਟੀ ਵੀ ਸਾਰੇ ਕਹਿੰਦੇ ਆ, ਸੱਜਣ ਮਿੱਤਰ ਵੀ ਕਹਿੰਦੇ ਆ, ਲੀਡਰ ਵੀ ਮੇਰੇ ਕਹਿੰਦੇ ਆ ਕਿ ਤੂੰ ਭਾਵੁਕ ਹੋ ਇੰਨਾ, ਜਜ਼ਬਾਤੀ ਹੋ ਇੰਨਾ, ਜੋਸ਼ ਵਿੱਚ ਬੋਲ ਜਾਂਦਾ। ਇਹ ਜੋਸ਼ ਦਾ ਕਮਾਲ ਸੀਗਾ, ਇਹ ਜਜ਼ਬਾਤੀ ਹਾਂ। ਤੇ ਜਿਹੜਾ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਸਰਕਾਰ ਬਣਾ ਕੇ ਵਿਖਾਤੀ ਆ ਦੋਵਾਂ ਸੂਬਿਆਂ 'ਚ, ਇਹ ਜਜ਼ਬਾਤ ਸੀਗੇ ਤੇ ਬਣਾਤੀ ਆ, ਐਦਾਂ ਨਹੀਂ ਬਣ ਜਾਂਦੀ। ਮਹੀਨਾ ਮਹੀਨਾ ਘਰ ਦੇ ਮੂੰਹ ਨਹੀਂ ਵੇਖੇ, ਬੱਚਿਆਂ ਦੇ ਮੂੰਹ ਨਹੀਂ ਵੇਖੇ ਆਪਦਿਆਂ ਦੇ, ਸਾਰਾ ਕੁਝ ਉਜਾੜ ਲਿਆ। ਤੇ ਤੁਸੀਂ ਟਿਕਟਾਂ ਦੇਈ ਚੱਲੋ ਨਵਿਆਂ ਨੂੰ, ਬਰਸਾਤੀ ਡੱਡੂਆਂ ਨੂੰ। ਤੇ ਮੇਰੀ ਆਪ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਢਾਂਚਾ ਇੰਚਾਰਜ ਸ੍ਰੀ ਸੰਦੀਪ ਪਾਠਕ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ ਕਿ ਪੁਰਾਣੇ ਬੰਦਿਆਂ ਵੱਲ ਝਾਤ ਮਾਰੋ, ਪੁਰਾਣੇ ਬੰਦਿਆਂ ਤੇ ਭਰੋਸਾ ਕਰੋ, ਜਿਹੜੇ ਤੁਹਾਡੀ ਰੀੜ੍ਹ ਦੀ ਹੱਡੀ ਆ, ਤੁਹਾਡੀਆਂ ਤਾਕਤਾਂ ਨੇ, ਤੁਹਾਡੀਆਂ ਸੱਜੀਆਂ ਬਾਹਾਂ ਨੇ, ਜਿਨ੍ਹਾਂ ਦੇ ਲੱਖ ਈਡੀਆਂ ਆ ਜਾਣ, ਲੱਖ ਮੋਦੀ ਈਡੀਆਂ ਭੇਜ ਦੇ। ਮੈਂ ਕਹਿੰਦਾ ਇਹ ਦੇਸ਼ ਦੀ ਛੱਡੋ, ਭਾਵੇਂ ਕਿਸੇ ਵੀ ਕੰਟਰੀ ਦੀ ਈਡੀਆਂ ਭੇਜ ਦਿਓ, ਛੱਡਣਗੇ ਨਹੀਂ, ਡੋਲਣਗੇ ਨਹੀਂ, ਕਿਉਂਕਿ ਇਮਾਨਦਾਰ ਆ, ਸੱਚੇ ਆ, ਡਰ ਹੀ ਕੋਈ ਨਹੀਂ ਸਾਨੂੰ। ਤੇ ਜਿਨ੍ਹਾਂ ਲੁੱਟਿਆ ਫਿਰ ਉਹਨਾਂ ਨੇ ਈਡੀਆਂ ਜਾਣੀਆਂ ਤੇ ਈਡੀਆਂ ਨੇ ਫਿਰ BJP ਦਾ ਪੱਲਾ ਫੜਨਾ। ਬਹੁਤ ਦੁੱਖ ਹੈ CM ਸਾਹਿਬ, ਹੋ ਸਕਿਆ ਤੇ ਮੇਰੀ ਵੀਡੀਓ, ਮੇਰਾ ਮੈਸੇਜ ਜ਼ਰੂਰ ਵੇਖਿਓ। ਬੇਨਤੀ ਆ ਕਿ ਇਹਨਾਂ ਬਰਸਾਤੀ ਡੱਡੂਆਂ ਤੋਂ ਬਚੋ ਤੇ ਪੁਰਾਣੇ ਬੰਦੇ, ਪੁਰਾਣੇ ਸਾਥੀਆਂ ਦੀ ਕਦਰ ਕਰੋ। ਜੇ ਉਹ 24 ਇਲੈਕਸ਼ਨ ਜਿੱਤਣੀ ਆ ਤੇ ਜੇ 27 ਇਲੈਕਸ਼ਨ ਜਿੱਤਣੀ ਆ, ਜੇ 25 ਸਾਲ ਲਗਾਤਾਰ ਸੇਵਾ ਕਰਨੀ ਆ ਪੰਜਾਬ ਤੇ, ਪੁਰਾਣੇ ਬੰਦਿਆਂ ਦਾ ਉਧਰ ਧਿਆਨ ਦਿਓ, ਉਹਨਾਂ ਤੇ ਭਰੋਸਾ ਕਰੋ, ਇਹ ਬਰਸਾਤੀ ਡੱਡੂਆਂ ਤੇ ਨਹੀਂ। ਅਜੇ ਪਤਾ ਨਹੀਂ, ਅਜੇ ਗਾਂਹ ਪਤਾ ਨਹੀਂ ਕੀ ਹੋਣਾ। ਇਹ ਈਡੀ ਬੈਠੀ ਆ, ਇਹ ਤੇ ਕੱਲ੍ਹ ਦਾ ਪਟਾਕੇ ਪੈਂਦੇ, ਕਿਹਦਾ ਕਿੰਨੇ ਕੁ ਪੈਣੇ ਆ? ਜਿਹੜੀ ਈਡੀ ਪੰਜਾਬ 'ਚ ਬਹਿ ਗਈ ਆ, ਕੀ ਕੁਛ ਹੋਣਾ ਵਾ? ਆ ਕਾਂਗਰਸ ਚੋਂ ਆ ਗਿਆ, ਦੇ ਦਿਓ ਟਿਕਟ, ਅਕਾਲੀਆਂ ਚੋਂ ਆ ਗਿਆ, ਦੇ ਦਿਓ ਟਿਕਟ, BJP ਚੋਂ ਆ ਗਿਆ, ਦੇ ਦਿਓ ਟਿਕਟ, ਫਲਾਣੀ ਚੋਂ ਆ ਗਿਆ, ਦੇ ਦਿਓ ਟਿਕਟ। ਤੇ ਜਿਹੜੇ ਮਗਰ ਉਹ ਜਿਨ੍ਹਾਂ ਨੇ ਆਪਦੀ ਜਵਾਨੀ, ਜਿਹੜੇ ਧੌਲੇ ਆਉਣੇ ਸ਼ੁਰੂ ਹੋ ਗਏ, ਉਹ ਜਿਨ੍ਹਾਂ ਜਵਾਨੀ ਗਾਲਤੀ, ਉਹ ਕਿੱਥੇ ਜਾਣਗੇ? ਉਹਨਾਂ ਵੀ ਕੋਈ ਸੁਪਨੇ ਸਜਾਏ ਆ, ਉਹਨਾਂ ਵੀ ਪੰਜਾਬ ਦੀ ਸੇਵਾ ਕਰਨੀ, ਉਹਨਾਂ ਵੀ MLA ਬਣਨਾ ਚਾਹੁੰਦੇ ਆ, ਉਹ ਵੀ ਚੇਅਰਮੈਨ ਬਣਨਾ ਚਾਹੁੰਦੇ ਆ। ਪੁਰਾਣੇ ਬੰਦਿਆਂ ਤੇ ਭਰੋਸਾ ਕਰੋ CM ਸਾਹਿਬ। ਇਹ ਬਰਸਾਤੀ ਡੱਡੂਆਂ ਨੇ ਆਪਣੇ ਕੰਮ ਨਹੀਂ ਆਉਣਾ, ਇਹਨਾਂ ਬਰਸਾਤਾਂ 'ਚ ਹੀ ਬਾਹਰ ਨਿਕਲਣਾ ਵਾ।
ਬੂਟਾ ਲਾਇਆ ਵਾ, ਪਾਲਿਆ ਵਾ, 12-13 ਸਾਲ ਹੋ ਗਏ ਆ। ਆਮ ਆਦਮੀ ਪਾਰਟੀ ਦਾ ਇੱਕ ਬੂਟਾ ਸੀ, ਇੱਕ ਇਮਾਨਦਾਰੀ ਦੀ, ਇੱਕ ਵੱਖਰੀ ਸੋਚ, ਕੇਜਰੀਵਾਲ ਜੀ ਦੀ ਸੋਚ ਤੇ ਪਹਿਰਾ ਦਿੱਤਾ, ਮਾਨ ਸਾਹਿਬ ਆਪ ਜੀ ਦੀ ਸੋਚ ਤੇ ਪਹਿਰਾ ਦਿੱਤਾ, ਬੂਟਾ ਲਾਇਆ, ਪਾਲਿਆ, ਜਵਾਨ ਕੀਤਾ ਤੇ ਜਦੋਂ ਫਲ ਖਾਣ ਦੀ ਵਾਰੀ ਆਈ, ਉਦੋਂ ਕਾਂਗਰਸੀ ਅਕਾਲੀ ਆ ਗਏ, ਉਦੋਂ ਬਰਸਾਤੀ ਡੱਡੂ ਆ ਗਏ। ਬੂਟਾ ਲਾਵੇ ਕੋਈ, ਪਾਲੇ ਕੋਈ, ਪਾਲਿਆ ਕਿੱਦਾਂ? ਖੂਨ ਪਸੀਨੇ ਨਾਲ ਲੋਕੀ।